ਇਨਸਾਨੀਅਤ ਨੂੰ ਸ਼ਰਮਸਾਰ ਕਰਦੀ ਹੋਈ ਖਬਰ ਲੁਧਿਆਣਾ ਤੋਂ ਸਾਹਮਣੇ ਆਈ ਹੈ, ਜਿੱਥੇ ਜਵਾਈ ਨੇ ਬਜ਼ੁਰਗ ਸਹੁਰੇ ਦੀ ਕੁੱਟਮਾਰ ਕੀਤੀ ਹੈ। ਜਵਾਈ ਦੇ ਤਰਫੋਂ ਦੋਸਤ ਦੇ ਨਾਲ ਮਿਲ ਕੇ ਬਜ਼ੁਰਗ ਨੂੰ ਬੇਰਹਿਮੀ ਦੇ ਨਾਲ ਕੁੱਟਿਆ ਗਿਆ ਹੈ। ਬੇਟੀ ਤੋਂ ਜ਼ਬਰਦਸਤੀ ਤਲਾਕ ਦੀ ਮੰਗ ਕੀਤੀ ਜਾ ਰਹੀ ਸੀ, ਇਹ ਪੀੜਤ ਦੀ ਤਰਫੋਂ ਇਲਜ਼ਾਮ ਲਗਾਏ ਗਏ ਨੇ। ਤਲਾਕ ਪੇਪਰਾਂ ਦੇ ਉੱਤੇ ਦਸਤਖਤ ਕਰਵਾਉਣ ਦੇ ਲਈ ਕੁੱਟਮਾਰ ਕੀਤੀ ਗਈ ਹੈ, ਬਦਸਲੂਕੀ ਬਜ਼ੁਰਗ ਦੇ ਨਾਲ ਕੀਤੀ ਗਈ ਔਰ ਜਵਾਈ ਕਈ ਵਾਰ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦੇ ਚੁੱਕਾ ਹੈ, ਇਹ ਵੀ ਪੀੜਤ ਦਾ ਕਹਿਣਾ, ਇਲਜ਼ਾਮ ਲਗਾਏ ਗਏ ਨੇ। ਤਾਂ ਹਮਲਾਵਰ ਜਿਹੜਾ ਹੈ ਉਹ ਬਜ਼ੁਰਗ ਦਾ ਜਵਾਈ ਹੀ ਦੱਸਿਆ ਜਾ ਰਿਹਾ, ਜਿਸ ਦੀ ਤਰਫੋਂ ਇਹ ਕੁੱਟਮਾਰ ਕੀਤੀ ਗਈ, ਕਿਉਂਕਿ ਤਸਵੀਰਾਂ ਸਾਹਮਣੇ ਆਈਆਂ ਸਨ। ਇਹ ਸੀਸੀਟੀਵੀ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਹਮਲਾ ਕੀਤਾ ਗਿਆ ਔਰ ਔਰ ਜਵਾਈ ਦੇ ਤਰਫੋਂ ਹੀ ਆਪਣੇ ਬਜ਼ੁਰਗ ਸਹੁਰੇ ਦੇ ਨਾਲ ਬਦਸਲੂਕੀ ਕੀਤੀ ਗਈ, ਉਸ ਦੇ ਨਾਲ ਕੁੱਟਮਾਰ ਕੀਤੀ ਗਈ ਹੈ, ਜਿਸ ਤੋਂ ਬਾਅਦ ਪੀੜਤ ਨੇ ਖੁਲਾਸਾ ਕੀਤਾ ਹੈ ਕਿ ਉਸ ਦੀ ਬੇਟੀ ਤੇ ਜਵਾਈ ਦਾ ਦਰਅਸਲ ਤਲਾਕ ਦਾ ਕੇਸ ਅਦਾਲਤ ਦੇ ਵਿੱਚ ਚੱਲ ਰਿਹਾ ਤੇ ਉਸ ਦਾ ਜਵਾਈ ਹਮੇਸ਼ਾ ਹੀ ਉਹਨਾਂ ਤੇ ਦਬਾਅ ਪਾਉਂਦਾ ਹੈ ਔਰ ਜਦੋਂ ਉਹ ਕੰਮ ਤੋਂ ਘਰ ਪਰਤ ਰਿਹਾ ਸੀ ਤਾਂ ਇਸੇ ਦੌਰਾਨ ਉਸਨੇ ਆਪਣੇ ਦੋਸਤ ਦੇ ਨਾਲ ਮਿਲ ਕੇ ਉਸਦੇ ਉਸ ਨੂੰ ਪਹਿਲਾਂ ਬਾਈਕ ਤੇ ਟੱਕਰ ਮਾਰੀ ਤੇ ਫਿਰ ਉਸ ਤੋਂ ਬਾਅਦ ਜਦੋਂ ਜ਼ਮੀਨ ਤੇ ਡਿੱਗਿਆ ਤਾਂ ਉਸ ਨੂੰ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ। ਰੌਲੀ ਮਲ ਦੇ ਅਨੁਸਾਰ ਉਸ ਦਾ ਜਵਾਈ ਚਾਹੁੰਦਾ ਹੈ ਕਿ ਉਸ ਦੀ ਧੀ ਤਲਾਕ ਦੇ ਕਾਗਜ਼ਾਂ ਦੇ ਉੱਤੇ ਦਸਤਖਤ ਕਰਦਾ ਹੈ।
ਗੱਲ ਨਹੀਂ ਹੋਈ, ਇਹ ਘਰ ਗਏ ਨੇ, ਫੋਨ ਕਰਦਾ ਸੀ, ਮੈਂ ਚੁੱਕਿਆ ਹੀ ਨਹੀਂ ਫੋਨ। ਅੱਛਾ, ਵਕੀਲ ਨੇ ਸਾਨੂੰ ਮਨਾ ਕੀਤਾ ਸੀ ਫੋਨ ਨਹੀਂ ਚੁੱਕਣਾ। ਕੁੜੀ ਨਾਲ ਕਰਦਾ ਬਹਿਸ ਹੈਂ, ਕਹਿੰਦਾ ਤੈਨੂੰ ਸਾਈਨ ਕਰਨੇ ਪੈਣੇ ਆ। ਉਹ ਕਹਿੰਦੀ ਫਿਰ ਜੋ ਗੱਲ ਮੈਂ ਕਹਿੰਦੀ ਉਹ ਮਨਜ਼ੂਰ ਕਰ ਤੂੰ ਵੀ। ਤੇ ਕਹਿੰਦਾ ਬੈਠੀ ਰਹਿ। ਉਹ ਕਹਿੰਦੀ ਬੈਠੀ ਹੋਈ ਸੱਤ ਸਾਲ ਹੋ ਗਏ ਮੈਨੂੰ ਤਾਂ। ਹੈਂ, ਧਮਕੀਆਂ ਦਿੰਦਾ, ਕਦੀ ਤੇਰੇ ਮੁੰਡੇ ਨੂੰ ਚੁੱਕ ਲਾਂਗੇ, ਕਦੀ ਮਾਮਾ ਧਮਕੀ ਦਿੰਦਾ, ਕਦੀ ਉਹ ਦਿੰਦਾ। ਹੈਂ, ਸਾਡਾ ਇਹਨੇ ਜੀਣਾ ਹਰਾਮ ਕੀਤਾ, ਸਾਡੀ ਰੋਟੀ ਖਤਮ ਹੋਈ ਪਈ ਖਾਣੀ।
ਜਿਸ ਟਾਈਮ ਮੈਂ ਗਿਆ ਸੀ, ਮੈਂ ਆਪਣੇ ਫਰੈਂਡ ਦੇ ਘਰੇ ਆਇਆ ਸੀਗਾ ਤੇ ਬੈਨਰ ਲੈ ਕੇ ਆਇਆ ਸੀ, ਮੰਦਰ ਵਾਸਤੇ ਲੈ ਕੇ ਆਇਆ ਸੀਗਾ। ਜਿਹੜਾ ਮੈਂ ਦੇਖਿਆ ਤਾਂ ਦੂਰੋਂ ਇਹ ਕੁੱਟਮਾਰ ਕਰਦੇ ਸੀ। ਜਦ ਮੈਂ ਜਾ ਕੇ ਉਹਦੀ ਬਾਂਹ ਫੜੀ ਮੁੰਡੇ ਦੀ, ਮੈਂ ਉਹਨੂੰ ਬੋਲਿਆ ਜੀ, ਮੈਂ ਗੱਲ ਕੀ ਆ? ਕਹਿੰਦੇ ਜੀ ਇਹ ਆਪਣਾ ਹਰਾ ਤੁਹਾਡਾ ਕੁੜੀ ਸਾਡੇ, ਕਹਿੰਦੇ ਇਹਦੀ ਨਾ ਡਿਵੋਰਸ ਨਹੀਂ ਸਾਨੂੰ ਦੇ ਰਹੀ ਇਹ, ਜਿਹਦੇ ਕਰਕੇ ਅਸੀਂ ਕੁੱਟਮਾਰ ਨਾ ਸਾਡੇ ਫੋਨ ਚੱਕਦੇ ਆ।
ਡੇਢ ਵਜੇ ਆਪਾਂ ਨੂੰ ਕੰਪਲੇਂਟ ਆਈ ਸੀਗੀ ਵੀ ਕਰੋੜੀ ਮਲ ਜਿਹੜੇ ਵਿਸ਼ਵਕਰਮਾ ਕਲੋਨੀ ਦੇ ਰਹਿਣ ਵਾਲੇ ਆ, ਉਹ ਘਰੇ ਜਾ ਰਹੇ ਸੀ ਐਕਟਿਵਾ ਤੇ, ਤੇ ਉਹਨਾਂ ਦਾ ਜਿਹੜਾ ਜਵਾਈ ਹੈ ਸੌਰਵ, ਉਹ ਇੱਕ ਬੰਦੇ ਨੂੰ ਨਾਲ ਲੈ ਕੇ, ਦੋਸਤ ਨੂੰ ਨਾਲ ਲੈ ਕੇ ਮੋਟਰਸਾਈਕਲ ਤੇ ਆਇਆ ਸੀਗਾ। ਪਹਿਲਾਂ ਉਹਨਾਂ ਨੇ ਫੇਟ ਮਾਰ ਕੇ ਉਹਦਾ ਐਕਟਿਵਾ ਸਿੱਟਿਆ, ਐਕਟਿਵਾ ਸਿੱਟ ਕੇ ਘੇਰ ਕੇ ਉਹਦੀ ਕੁੱਟਮਾਰ ਕੀਤੀ ਤੇ ਉਹ ਦਰਖਾਸਤ ਸਾਡੇ ਕੋਲ ਆਈ ਹੈ, ਉਹਦੇ ਆਧਾਰ ਤੇ ਹੀ ਐਫ I R ਦਰਜ ਕਰ ਦਿੱਤੀ। ਇਹ ਦੋ ਜਣੇ ਆ, ਇੱਕ ਉਹਦਾ ਦੋਸਤ ਸੀ ਨਾਲ ਤੇ।